ਅੱਜ ਇੱਕ ਮਹੀਨੇ ਬਾਅਦ ਸਕੂਲਾਂ 'ਚ ਬੱਚਿਆਂ ਦੀ ਚਹਿਲ ਪਹਿਲ ਦੇਖਣ ਨੂੰ ਮਿਲੀ ਹੈ, ਪਰ ਅੰਮ੍ਰਿਤਸਰ ਦੇ ਮਾਲ ਰੋਡ ਤੇ ਸਥਿਤ ਸਕੂਲ ਤੋਂ ਹੈਰਾਨੀਜਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਗਰਮੀ ਦੀਆਂ ਛੁੱਟੀਆਂ ਹੋਣ ਮਗਰੋਂ ਬੱਚੇ ਸਕੂਲ 'ਚ ਪੜ੍ਹਦੇ ਨਹੀਂ, ਸਗੋਂ ਸਫਾਈਆਂ ਕਰਦੇ ਨਜ਼ਰ ਆ ਰਹੇ ਨੇ। ਜੀ ਹਾਂ, ਹੱਥਾਂ ਦੇ ਵਿੱਚ ਝਾੜੂ ਫੜ ਕੇ ਸਫਾਈਆਂ ਕਰ ਰਹੇ ਬੱਚੇ, ਕਲਾਸਾਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਨੇ ਤੇ ਸਕੂਲੀ ਵਰਦੀ ਪਾ ਕੇ ਆਏ ਵਿਦਿਆਰਥੀ ਆਪ ਹੀ ਇਹ ਕਲਾਸਰੂਮਾਂ ਨੂੰ ਸਫਾਈ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਸਕੂਲ ਸਟਾਫ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਮੀਡੀਆ ਤੋਂ ਦੂਰੀ ਰੱਖੀ ਗਈ ਹੈ, ਪਰ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਇਸ ਘਟਨਾ ਤੇ, ਜਿਵੇਂ ਸਕੂਲ ਦੇ ਵਿੱਚ ਬੱਚੇ ਵਿਦਿਆਰਥੀ ਜੋ ਸਕੂਲ ਦੇ ਸੀ ਉਹ ਸਫਾਈਆਂ ਕਰਦੇ ਨਜ਼ਰ ਆ ਰਹੇ ਨੇ। ਇੱਕ ਮਹੀਨੇ ਬਾਅਦ ਸਕੂਲ ਖੁੱਲੇ ਨੇ, ਪਰ ਸਫਾਈ ਦਾ ਕੋਈ ਪ੍ਰਬੰਧ ਨਹੀਂ ਸੀ, ਜਿਸ ਤੋਂ ਬਾਅਦ ਬੱਚੇ ਆਪ ਹੀ ਝਾੜੂ ਲੈ ਕੇ ਸਕੂਲਾਂ ਦੀ, ਆਪਣੇ ਕਲਾਸਰੂਮਾਂ ਦੀ ਸਫਾਈ ਕਰ ਰਹੇ ਨੇ। ਇਸ ਘਟਨਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਹਾਲਾਂਕਿ ਸਕੂਲ ਵਿੱਦਿਆ ਦਾ ਮੰਦਰ ਹੁੰਦਾ ਹੈ, ਸਫਾਈ ਤਾਂ ਜ਼ਰੂਰੀ ਹੈ, ਪਰ ਸਫਾਈ ਵਿਦਿਆਰਥੀਆਂ ਤੋਂ ਕਰਵਾਉਣੀ ਚਾਹੀਦੀ ਹੈ। ਸੋ ਤੁਸੀਂ ਤਸਵੀਰਾਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ, ਜਿੱਥੇ ਸਕੂਲ ਦੇ ਵਿੱਚ ਬੱਚੇ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਸਥਿਤ ਮਾਲ ਰੋਡ ਤੇ ਸਥਿਤ ਇਹ ਸਕੂਲ ਹੈ, ਜਿੱਥੇ ਛੁੱਟੀਆਂ ਮਗਰੋਂ ਬੱਚੇ ਅੱਜ ਪਹਿਲੇ ਦਿਨ ਸਕੂਲ ਪਹੁੰਚੇ ਨੇ, ਪਰ ਗੰਦਗੀ ਦੇ ਢੇਰਾਂ ਤੋਂ ਪਰੇਸ਼ਾਨ ਖੁਦ ਹੀ ਝਾੜੂ ਲੈ ਕੇ ਸਫਾਈਆਂ ਕਰ ਰਹੇ ਨੇ। ਅੱਜ ਇੱਕ ਮਹੀਨੇ ਬਾਅਦ ਸਕੂਲਾਂ 'ਚ ਬੱਚਿਆਂ ਦੀ ਚਹਿਲ ਪਹਿਲ ਦੇਖਣ ਨੂੰ ਮਿਲੀ ਹੈ, ਪਰ ਅੰਮ੍ਰਿਤਸਰ ਦੇ ਮਾਲ ਰੋਡ ਤੇ ਸਥਿਤ ਸਕੂਲ ਤੋਂ ਹੈਰਾਨੀਜਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਗਰਮੀ ਦੀਆਂ ਛੁੱਟੀਆਂ ਹੋਣ ਮਗਰੋਂ ਬੱਚੇ ਸਕੂਲ 'ਚ ਪੜ੍ਹਦੇ ਨਹੀਂ, ਸਗੋਂ ਸਫਾਈਆਂ ਕਰਦੇ ਨਜ਼ਰ ਆ ਰਹੇ ਨੇ। ਜੀ ਹਾਂ, ਹੱਥਾਂ ਦੇ ਵਿੱਚ ਝਾੜੂ ਫੜ ਕੇ ਸਫਾਈਆਂ ਕਰ ਰਹੇ ਬੱਚੇ, ਕਲਾਸਾਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਹੋਏ ਨੇ ਤੇ ਸਕੂਲੀ ਵਰਦੀ ਪਾ ਕੇ ਆਏ ਵਿਦਿਆਰਥੀ ਆਪ ਹੀ ਇਹ ਕਲਾਸਰੂਮਾਂ ਨੂੰ ਸਫਾਈ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਸਕੂਲ ਸਟਾਫ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਮੀਡੀਆ ਤੋਂ ਦੂਰੀ ਰੱਖੀ ਗਈ ਹੈ, ਪਰ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਇਸ ਘਟਨਾ ਤੇ, ਜਿਵੇਂ ਸਕੂਲ ਦੇ ਵਿੱਚ ਬੱਚੇ ਵਿਦਿਆਰਥੀ ਜੋ ਸਕੂਲ ਦੇ ਸੀ ਉਹ ਸਫਾਈਆਂ ਕਰਦੇ ਨਜ਼ਰ ਆ ਰਹੇ ਨੇ। ਇੱਕ ਮਹੀਨੇ ਬਾਅਦ ਸਕੂਲ ਖੁੱਲੇ ਨੇ, ਪਰ ਸਫਾਈ ਦਾ ਕੋਈ ਪ੍ਰਬੰਧ ਨਹੀਂ ਸੀ, ਜਿਸ ਤੋਂ ਬਾਅਦ ਬੱਚੇ ਆਪ ਹੀ ਝਾੜੂ ਲੈ ਕੇ ਸਕੂਲਾਂ ਦੀ, ਆਪਣੇ ਕਲਾਸਰੂਮਾਂ ਦੀ ਸਫਾਈ ਕਰ ਰਹੇ ਨੇ। ਇਸ ਘਟਨਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਹਾਲਾਂਕਿ ਸਕੂਲ ਵਿੱਦਿਆ ਦਾ ਮੰਦਰ ਹੁੰਦਾ ਹੈ, ਸਫਾਈ ਤਾਂ ਜ਼ਰੂਰੀ ਹੈ, ਪਰ ਸਫਾਈ ਵਿਦਿਆਰਥੀਆਂ ਤੋਂ ਕਰਵਾਉਣੀ ਚਾਹੀਦੀ ਹੈ। ਸੋ ਤੁਸੀਂ ਤਸਵੀਰਾਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ, ਜਿੱਥੇ ਸਕੂਲ ਦੇ ਵਿੱਚ ਬੱਚੇ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਸਥਿਤ ਮਾਲ ਰੋਡ ਤੇ ਸਥਿਤ ਇਹ ਸਕੂਲ ਹੈ, ਜਿੱਥੇ ਛੁੱਟੀਆਂ ਮਗਰੋਂ ਬੱਚੇ ਅੱਜ ਪਹਿਲੇ ਦਿਨ ਸਕੂਲ ਪਹੁੰਚੇ ਨੇ, ਪਰ ਗੰਦਗੀ ਦੇ ਢੇਰਾਂ ਤੋਂ ਪਰੇਸ਼ਾਨ ਖੁਦ ਹੀ ਝਾੜੂ ਲੈ ਕੇ ਸਫਾਈਆਂ ਕਰ ਰਹੇ ਨੇ।